ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਬਹੁਤ ਮਹੱਤਵਪੂਰਨ ਟੌਪਿਕ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਵੀਨਾ ਮੈਮ ਮੌਜੂਦ ਨੇ, ਜਿਹੜੇ ਕਿ ਮੰਨੇ ਪਰਮੰਨੇ ਸਟੂਡੈਂਟ visa ਐਡਵਾਈਜ਼ਰ ਨੇ ਔਰ ਨੈਵੀਗੇਟਰਸ ਓਵਰਸੀਜ਼ ਸੋਲਿਊਸ਼ਨਸ ਪ੍ਰਾਈਵੇਟ ਲਿਮਟਿਡ ਨੂੰ ਰਿਪਰੈਜ਼ੈਂਟ ਕਰਦੇ ਨੇ। ਬਹੁਤ ਸਾਰੇ ਸਟੂਡੈਂਟਸ ਨੇ, ਵੀਨਾ ਮੈਮ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ। ਨਾਲ ਦੀ ਨਾਲ ਮੈਂ ਸਵਾਲ ਵੀ ਕਰਦਾ। ਬਹੁਤ ਸਾਰੇ ਸਟੂਡੈਂਟਸ ਨੇ ਇੱਕ ਨਵੀਂ ਗੱਲ ਸੁਣ ਰਹੇ ਹਾਂ ਕਿ USA ਤੋਂ ਬਾਅਦ ਵੀ ਕੈਨੇਡਾ, ਜਿਹੜੇ ਸਟੂਡੈਂਟ ਡਾਇਰੈਕਟ ਕੈਨੇਡਾ ਨਹੀਂ ਜਾ ਪਾ ਰਹੇ, ਪਹਿਲਾਂ USA ਜਾ ਰਹੇ ਨੇ, ਫਿਰ USA ਤੋਂ ਬਾਅਦ ਕੈਨੇਡਾ, ਇਹਦੇ ਵਿੱਚ ਕਿਸ ਤਰ੍ਹਾਂ ਦੇ ਬੈਨੀਫਿਟ ਜਾਂ ਖਤਰੇ ਨੇ?
ਦੇਖੋ, ਖਤਰੇ ਤੇ ਨਹੀਂ ਹੈ, ਬੈਨੀਫਿਟ ਹੀ ਹੈ। ਗਵਰਨਮੈਂਟ ਜੋ ਵੀ ਚੀਜ਼ ਕਰਦੀ ਹੈ, ਉਹ ਸਟੂਡੈਂਟ ਦੇ ਬੈਨੀਫਿਟ ਵਾਸਤੇ ਹੀ ਕਰਦੀ ਹੈ। ਜਿਹੜੇ ਸਟੂਡੈਂਟਸ ਦੇ ਕੋਲ H1B visa ਹੈ US ਦਾ, ਕੈਨੇਡੀਅਨ ਗਵਰਨਮੈਂਟ ਨੇ ਉਹਨਾਂ ਨੂੰ 3 ਇਅਰ ਦਾ ਓਪਨ ਵਰਕ ਪਰਮਿਟ ਦੇ ਦਿੱਤਾ ਕਿ ਤੁਸੀਂ 3 ਸਾਲ ਦੇ ਵਾਸਤੇ ਕਿਸੇ ਵੀ EMPLOYER ਕੋਲ ਆ ਕੇ ਕੰਮ ਕਰ ਸਕਦੇ ਹੋ। H1B visa ਸਿੱਧਾ।
ਸਿੱਧਾ ਹੀ ਡਾਇਰੈਕਟ।
ਡਾਇਰੈਕਟ। ਹੁਣ ਜੇ ਓਪਨ ਵਰਕ ਪਰਮਿਟ ਹੈ ਨਾ, ਉਹ ਕੋਈ ਵੀ EMPLOYER ਲੱਭ ਸਕਦੇ, ਕਿਸੇ ਵਾਸਤੇ ਵੀ ਕੰਮ ਕਰ ਸਕਦੇ ਆ। ਤੁਹਾਨੂੰ ਪਤਾ, ਜਦ ਕੈਨੇਡਾ ਦੇ ਵਿੱਚ LMIA ਮਿਲ ਜਾਂਦੀ ਹੈ, ਓਪਨ ਵਰਕ ਪਰਮਿਟ ਹੈ, ਕਿਸੇ EMPLOYER ਨੂੰ ਲੱਭਿਆ, ਉਹਦੇ ਕੋਲ ਕੰਮ ਕੀਤਾ ਤੇ ਉਹਨਾਂ ਦੇ PR ਦੇ ਪੁਆਇੰਟਸ ਬਣ ਜਾਂਦੇ ਆ। H1B visa 'ਚ ਮੰਨ ਲਓ ਬੱਚਾ ਸਟਰਗਲ ਕਰ ਰਿਹਾ, ਉਧਰ ਲੰਬੀ ਕੋਈ PR ਦਾ ਉਹਦੀ ਕਿਊ ਚੱਲ ਰਹੀ ਹੈ ਜਾਂ ਤੇ ਉਹ ਸ਼ੋਰ ਹੋ ਗਿਆ ਕੈਨੇਡਾ ਆ ਕੇ ਆਪਣੀ PR ਉਹਨੇ ਅਪਲਾਈ ਕਰਤੀ। ਇਹ ਇੱਕ ਬਹੁਤ ਅੱਛਾ ਜਿਹੜਾ ਸਟੂਡੈਂਟਸ ਦੇ ਵਾਸਤੇ, ਜਿਹੜੇ US ਬੱਚੇ H1B visa ਤੇ ਹੈ, ਉਹਨਾਂ ਦੇ ਵਾਸਤੇ ਇੱਕ ਬਹੁਤ ਅੱਛੀ ਸਕੀਮ ਗਵਰਨਮੈਂਟ ਨੇ ਦਿੱਤੀ ਹੈ। ਸੈਕਿੰਡ ਮੈਂ ਦੱਸਦੀ ਹਾਂ, ਅੰਟਾਰੀਓ ਦੇ ਵਿੱਚ ਜਿਹੜੀ ਵੇਜ ਰੇਟ ਸੀਗੀ ਮਿਨੀਮਮ, ਉਹ ਸੀਗੀ $16.55, $16.50 ਲਾ ਲਓ। ਹੁਣ ਉਹ ਵਧਾ ਕੇ 17.20 ਮਿਨੀਮਮ ਵੇਜ ਰੇਟ ਕਰਤੀ ਹੈ। ਦੇਖੋ, ਜਿਹੜੀ ਕੈਨੇਡਾ ਦੀ ਚੀਜ਼ਾਂ ਹੁਣ ਮੈਂ ਦੱਸ ਰਹੀ ਹਾਂ, ਜਿਹੜੀ ਨੈਗੇਟਿਵ ਨਿਊਜ਼ ਆ ਰਹੀਆਂ ਸੀ, ਸਾਰੀ ਪੋਜ਼ਿਟਿਵ ਹੈ। ਮੈਂ ਜਦ ਤੋਂ ਨੈਗੇਟਿਵ ਆਉਣਾ ਸ਼ੁਰੂ ਹੋਈ, ਮੈਂ ਹਮੇਸ਼ਾ ਕਿਹਾ ਕਿ ਨੈਗੇਟਿਵ ਨਹੀਂ ਹੈ। ਹੁਣ ਤੁਸੀਂ ਇਹ ਦੇਖੋ, ਸਿਟੀਜ਼ਨਸ਼ਿਪ, ਪ੍ਰੂਫ ਆਫ ਸਿਟੀਜ਼ਨਸ਼ਿਪ ਦਾ ਵੀ ਇਹਨਾਂ ਨੇ ਟਾਈਮ ਘਟਾਤਾ, ਉਹ 3 ਮਹੀਨੇ ਦਾ ਕਰਤਾ ਜਿਹੜਾ PR ਦੀ ਫਾਈਲਾਂ ਦਾ। LMIA ਦਾ ਵੀ ਇਹਨਾਂ ਨੇ ਘਟਾਤਾ, 1 ਇਅਰ ਟੂ 6 ਮੰਥ ਦਾ ਕਰਤਾ ਜਿਹੜਾ ਟਾਈਮ ਹੈ। ਠੀਕ ਹੈ, ਵੇਜ ਰੇਟ ਦਾ ਵੀ ਮੈਂ ਤੁਹਾਨੂੰ ਦੱਸਤਾ, US ਦੀ ਵਰਕ ਓਪਰਚੁਨਿਟੀ ਦਾ ਵੀ ਦੱਸਤਾ, US to Canada ਜਿਹੜਾ। ਹੁਣ ਜਿਹੜੇ ਮੈਨੀਟੋਬਾ ਦੇ ਵਿੱਚ ਸਟੂਡੈਂਟ ਪੜ੍ਹ ਰਹੇ ਆ ਔਰ ਉਹ ਸੈਟਲ ਹੋਣਾ ਚਾਹੁੰਦੇ ਆ, ਉਹਨਾਂ ਦੇ ਵਾਸਤੇ ਵੀ ਮੈਨੀਟੋਬਾ ਪ੍ਰੋਵਿੰਸ਼ੀਅਲ ਨੋਮਿਨੀ ਪ੍ਰੋਗਰਾਮ ਦੇ ਵਿੱਚ ਉਹਨਾਂ ਨੇ ਫਾਈਲਾਂ ਜਿਹੜੀ ਹੈ ਇਨਵਾਈਟ ਕੀਤੀਆਂ, ਸੱਦਾ ਦਿੱਤਾ ਸਟੂਡੈਂਟਸ ਨੂੰ। ਜਿਹੜੇ ਬੱਚੇ ਉੱਥੇ ਪੜ੍ਹੇ ਆ, ਉਹ ਜਿਹੜਾ ਮੈਨੀਟੋਬਾ ਪ੍ਰੋਵਿੰਸ਼ੀਅਲ MPN ਦੇ ਵਿੱਚ ਹੁਣ ਅਪਲਾਈ ਕਰ ਸਕਦੇ ਆਪਣੇ PR।
ਤੁਸੀਂ ਇਹ ਦੇਖੋ, ਲੈਂਗੁਏਜ ਰਿਕੁਆਇਰਮੈਂਟ PNP programme 'ਚ ਇਹਨਾਂ ਨੇ ਘਟਾ ਦਿੱਤੀ ਹੈ, ਇਹ ਵੀ ਸਟੂਡੈਂਟਸ ਦੇ ਫੇਵਰ 'ਚ ਹੋਏਗਾ। ਫ੍ਰੈਂਚ ਦੇ ਵਾਸਤੇ ਵੀ ਇਹਨਾਂ ਨੇ ਬਹੁਤ ਸਾਰੇ ਕੰਮ ਕੀਤੇ ਆ। 1400 ਪ੍ਰੋਫੈਸ਼ਨਲ ਨੂੰ ਉਹ ਲੈਟਰ ਆਫ ਇਨਵੀਟੇਸ਼ਨ ਦੇਣਗੇ ਜਿਨ੍ਹਾਂ ਨੇ ਫ੍ਰੈਂਚ ਕੋਰਸ ਕੀਤਾ ਹੋਇਆ। ਤੇ ਇਦਾਂ ਕਰਕੇ ਸਟੂਡੈਂਟਸ ਨੂੰ ਇਹਨਾਂ ਨੇ speedy process for renewal of passport in Canada, ਉਹਦੇ ਉੱਪਰ ਵੀ ਇਹਨਾਂ ਨੇ ਕੰਮ ਕੀਤਾ। ਮੀਨਸ ਜਿੰਨੇ ਵੀ ਤੁਸੀਂ ਇਹ ਦੇਖੋ ਪੁਆਇੰਟਸ, ਮੈਂ ਜੇ ਕੱਲਾ ਕੱਲਾ ਦੱਸੂਗੀ ਹਰ ਪੁਆਇੰਟ। ਇਹਨਾਂ ਨੇ ਵੇਜ ਰੇਟ ਵਧਾਇਆ। ਮੈਨੀਟੋਬਾ 'ਚ ਜਿਹੜੇ ਬੱਚੇ ਪੜ੍ਹੇ, ਉਹਨਾਂ ਨੂੰ ਸੱਦਾ ਅਲੱਗ ਦਿੱਤਾ ਗਿਆ। ਜਿਹੜਾ ਬੱਚਾ US 'ਚ H1B visa ਤੇ ਹੈ, ਉਹਨੂੰ ਓਪਨ ਵਰਕ ਪਰਮਿਟ ਦੇ ਦਿੱਤਾ ਕਿ ਤੁਸੀਂ ਸਮਝ ਲਓ ਕਿ ਬੱਚਾ ਇੱਥੇ ਕਿੱਥੇ ਦਿੱਲੀ 'ਚ ਹੈ ਜਾਂ ਕੁਛ ਹੈ, ਉਹਨੂੰ ਹਰਿਆਣਾ ਗਵਰਨਮੈਂਟ ਦੇ ਦਿੰਦੀ ਹੈ ਜਾਂ Punjab ਗਵਰਨਮੈਂਟ ਸੱਦਾ ਦੇ ਦਿੰਦੀ ਹੈ। ਇੱਦਾਂ ਉਹਨਾਂ ਨੇ US ਬੱਚਿਆਂ ਨੂੰ ਸੱਦਾ ਦੇ
ਜਿਹੜਾ H1B visa ਹੈ ਕੈਨੇਡਾ, ਆਸਟ੍ਰੇਲੀਆ, USA 'ਚ, ਉਹ ਕਿਹੜੇ ਕੋਰਸਸ ਤੋਂ ਬਾਅਦ ਉੱਥੇ ਮਿਲ ਜਾਂਦਾ ਹੈ?
H1B visa ਮੈਂ ਤੁਹਾਨੂੰ ਦੱਸਦੀ ਹਾਂ, ਸਾਡੇ ਸਟੂਡੈਂਟਸ ਇੱਦਾਂ ਹੁਣ ਗਏ ਇੱਥੇ ਵਰਕ ਪਰਮਿਟ, ਸਵਿਟਜ਼ਰਲੈਂਡ ਪੜ੍ਹਨ ਗਏ ਸੀ। ਹੁਣ ਉੱਥੇ ਖਾਲੀ ਇਹਨਾਂ ਨੇ 6 ਮਹੀਨੇ ਪੜ੍ਹਨਾ ਸੀਗਾ, ਫਿਰ 6 ਮਹੀਨੇ ਕੰਮ ਕਰਨਾ ਸੀਗਾ, ਪੇਡ ਇੰਟਰਨਸ਼ਿਪ ਸੀ। ਉਹਦੇ ਬਾਅਦ ਇਹਨਾਂ ਨੂੰ US ਦਾ ਇਨਵੀਟੇਸ਼ਨ ਆਉਂਦਾ, ਉੱਥੇ ਇੰਟਰਨਸ਼ਿਪ ਵੀਜ਼ੇ ਤੇ ਜਾਂਦੇ। ਫਿਰ ਇੰਟਰਨਸ਼ਿਪ ਵੀਜ਼ੇ ਦੇ ਬਾਅਦ EMPLOYER ਇਹਨਾਂ ਨੂੰ H1B ਵੀਜ਼ੇ ਤੇ ਕਰ ਦਿੰਦਾ। H1B visa is a work permit. ਜਿੱਦਾਂ ਇੱਥੇ ਮੰਨ ਲਓ ਇਨਫੋਸਿਸ ਦੀ ਕੰਪਨੀ ਹੈ ਜਾਂ ਜਿੰਨੇ ਵੀ ਵਿਪਰੋ ਦੀ ਹੈ, ਜਿਨ੍ਹਾਂ ਦੇ ਆਫਿਸ US ਦੇ ਵਿੱਚ ਹੈ, ਇਹ ਸਾਰੇ ਬੱਚੇ H1B ਵੀਜ਼ੇ ਤੇ ਜਾਂਦੇ, ਵਰਕ ਪਰਮਿਟ ਤੇ ਜਾਂਦੇ ਆ। ਇਹ ਸਾਰਿਆਂ ਦੇ ਕੋਲ ਇਹ ਹੁੰਦਾ ਕਿ 5 ਸਾਲ ਕੰਮ ਕਰਨਾ ਜਾਂ 3 ਸਾਲ ਕੰਮ ਕਰਨਾ, ਅਲੱਗ-ਅਲੱਗ ਫੀਲਡ ਦੀ ਅਲੱਗ-ਅਲੱਗ ਰਿਕੁਆਇਰਮੈਂਟ ਹੈ। ਉਹਦੇ ਬਾਅਦ ਇਹਨਾਂ ਨੂੰ ਉੱਥੇ ਗ੍ਰੀਨ ਕਾਰਡ ਮਿਲਦਾ। ਹੁਣ ਸਮਝੋ ਬੱਚੇ ਨੂੰ ਕੋਈ ਡਾਊਟ ਲੱਗਦਾ ਹੈ ਜਾਂ ਹਜੇ ਕੰਮ ਨਹੀਂ ਹੈ, ਕੁਝ ਵੀ ਨਹੀਂ ਹੈ, ਤੇ H1B visa ਜਿੰਨੇ ਵੀ ਬੱਚੇ US ਦੇ ਵਿੱਚ ਵਰਕ ਪਰਮਿਟ ਤੇ ਹੈ, ਉਹ ਉਹਨਾਂ ਨੂੰ open work permit Canadian government ਨੇ ਦੇ ਦਿੱਤਾ ਕਿ ਤੁਸੀਂ ਸਾਡੇ ਕੋਲ ਆ ਕੇ ਕੰਮ ਕਰ ਸਕਦੇ ਹੋ। ਇੱਧਰ ਬੱਚਾ ਕਹਿ ਰਿਹਾ ਕੰਮ ਨਹੀਂ ਮਿਲਦਾ, ਉੱਧਰ ਗਵਰਨਮੈਂਟ ਉਹਨਾਂ ਨੂੰ ਬੁਲਾ ਰਹੀ ਹੈ। ਸਮਝੋ ਤੁਸੀਂ, that means ਕੰਮ ਹੈ। ਕਿਸੇ ਪਾਰਟਿਕੂਲਰ ਏਰੀਆ 'ਚ ਬੱਚੇ ਜ਼ਿਆਦਾ ਹੋ ਗਏ ਉੱਥੇ ਜਾਂ ਬੱਚੇ ਦੇ ਕੋਲ ਸਕਿੱਲ ਨਹੀਂ ਹੈ, ਜਿਹੜਾ ਸਕਿੱਲ ਚਾਹੀਦਾ ਉਹ ਸਕਿੱਲ ਨਹੀਂ ਹੈ। ਹੁਣ ਪਿੱਛੇ ਮੇਰਾ ਨੈਫਿਊ ਪੜ੍ਹ ਰਿਹਾ ਹੈ ਕੈਨੇਡਾ, ਸੌਰੀ, ਉਹ ਕੈਨੇਡਾ ਦਾ ਇੱਕ ਇੰਟਰਨੈਸ਼ਨਲ ਕਾਲਜ ਕੰਮ ਕਰ ਰਿਹਾ। ਮੈਂ ਉਹਦੇ ਮੈਸੇਜ ਦਿਖਾ ਰਹੀ ਹਾਂ। ਪਿੱਛੇ ਵੀ ਇੱਕ ਪ੍ਰੋਗਰਾਮ 'ਚ ਆਪਾਂ ਉਹਦਾ ਜ਼ਿਕਰ ਕੀਤਾ ਸੀਗਾ। ਇਹਨੇ ਬੱਚੇ ਨੇ ਕਿਹਾ, ਦੇਖੋ, "I was advising for students to look at courses in mining, welding, nursing, so on." ਕਹਿੰਦਾ ਮੈਂ ਐਡਵਾਈਸ ਕਰਦਾ ਹਾਂ ਸਟੂਡੈਂਟਸ ਨੂੰ ਜਿਹੜੇ ਕੋਰਸ ਉਹ ਕਿਹੜੇ ਕਰਨ, ਮਾਈਨਿੰਗ ਦਾ ਕਰਨ, ਵੈਲਡਿੰਗ ਦਾ ਕਰਨ, ਨਰਸਿੰਗ ਦਾ ਕਰਨ, 100% ਗੈਰੰਟੀਡ ਜੌਬ। ਉਸ ਬੱਚੇ ਨੇ ਮੈਨੂੰ ਇਹ ਦੱਸਿਆ, ਮੇਰਾ ਭਤੀਜਾ ਹੈ, ਸਕਾ ਭਤੀਜਾ, ਕਹਿੰਦਾ $120,000, $150,000 ਤੱਕ ਮਾਈਨਿੰਗ 'ਚ ਜੌਬ ਮਿਲ ਰਹੀ ਹੈ, ਵੈਲਡਿੰਗ ਵਾਲੇ ਨੂੰ ਜੌਬ ਮਿਲ ਰਹੀ ਹੈ।
ਮਤਲਬ ਨਰਸਿੰਗ ਦਾ ਤੇ ਆਲ ਓਵਰ ਵਰਲਡ ਮਿਲ ਰਿਹਾ। ਤੁਹਾਨੂੰ ਮੈਂ ਇੱਕ ਕੋਰਸਿਸ ਇੱਦਾਂ ਕਰਕੇ ਹਰ ਪ੍ਰੋਗਰਾਮ 'ਚ ਮੈਂ ਇੱਕ ਇੱਕ ਕੋਰਸ ਦੇ ਉੱਪਰ ਹੁਣ ਬੋਲੂੰਗੀ ਕਿਹੜੇ ਪ੍ਰੋਵਿੰਸ ਦੇ ਵਿੱਚ ਕਿੰਨੀ ਸੈਲਰੀ ਮਿਲ ਰਹੀ ਹੈ। ਜੇ ਬੱਚਾ ਕੋਰਸ ਠੀਕ ਚੂਜ਼ ਕਰੇਗਾ, ਹੁਣ ਆਪਾਂ ਇੱਦਾਂ ਐਗਜ਼ਾਮਪਲ ਲਾ ਲਈਏ ਕਿ ਸਾਊਥ ਦੇ ਵਿੱਚ ਕੁਝ ਹੋਰ IT ਦਾ ਕੰਮ ਬਹੁਤ ਚੱਲ ਰਿਹਾ, ਤੁਹਾਨੂੰ ਪਤਾ ਹੈ। Punjab 'ਚ ਆ ਜਾਈਏ ਤੇ ਐਗਰੀਕਲਚਰ ਦਾ ਕੰਮ ਬਹੁਤ ਮਿਲ ਜਾਏਗਾ, ਠੀਕ ਹੈ। ਇੱਦਾਂ ਹੀ ਕੋਈ ਹੋਰ ਸਟੇਟ ਆ, ਉਹਨਾਂ ਦੇ ਵਿੱਚ ਕੁਝ ਹੋਰ ਕੰਮ ਹੋਏਗਾ। ਤੇ ਕੈਨੇਡਾ ਇੰਨਾ ਬੜਾ ਹੈ, ਉੱਥੇ ਕਿਸੇ ਸਟੇਟ, ਅਲਬਰਟਾ ਸਾਈਡ ਚਲੇ ਜਾਓ ਤਾਂ ਪੈਟਰੋਲੀਅਮ ਇੰਜੀਨੀਅਰਿੰਗ ਕੀਤੀ ਹੋਈ ਹੈ ਤੇ ਤੁਹਾਨੂੰ ਬਹੁਤ ਕੰਮ ਮਿਲੇਗਾ। ਸਸਕੇਚੁਅਨ ਚਲੇ ਜਾਓ, ਐਗਰੀਕਲਚਰ ਤੋਂ ਰਿਲੇਟਡ ਬਹੁਤ ਕੰਮ ਮਿਲੇਗਾ, ਹੈ ਨਾ? ਅੰਟਾਰੀਓ ਸਾਈਡ ਹੈ, ਜਿਹੜਾ ਮੇਰਾ ਭਤੀਜਾ ਅੰਟਾਰੀਓ ਸਾਈਡ ਹੈ, ਇਹਨੇ ਵੈਲਡਿੰਗ, ਮਾਈਨਿੰਗ, ਨਰਸਿੰਗ ਕਰੀ ਹੈ। ਤੇ ਹਰ ਸਟੇਟ ਦੇ ਹਿਸਾਬ ਨਾਲ ਅਲੱਗ-ਅਲੱਗ ਕੰਮ ਹੈ। ਇਹ ਗਰੰਟਿਡ ਮੈਂ ਤੁਹਾਨੂੰ ਕਹਿ ਰਹੀ ਹਾਂ ਡੱਲਾ ਸਾਹਿਬ, ਕੋਈ ਬੱਚਾ ਕੈਨੇਡਾ ਦੇ ਵਿੱਚ ਜੌਬਲੈਸ ਨਹੀਂ ਰਹਿ ਸਕਦਾ, ਜੇ ਉਹ ਠੀਕ ਕੋਰਸ ਚੂਜ਼ ਕਰਕੇ ਜਾਏਗਾ ਔਰ ਠੀਕ ਕੰਸਲਟੈਂਸੀ ਲਏਗਾ ਤੇ ਕਦੀ ਵੀ ਜੌਬਲੈਸ ਨਹੀਂ ਰਹਿ ਸਕਦਾ। ਉਹ ਖਾਲੀ ਬਸ ਅੱਜ ਕੱਲ੍ਹ ਸੋਸ਼ਲ ਮੀਡੀਆ ਤੋਂ ਅੱਧਾ ਸੁਣਿਆ, ਅੱਧਾ ਕਿਸੇ ਫਰੈਂਡ ਨੇ ਕਹਿਤਾ ਤੇ ਹਾਂ ਨਾ ਹਾਂਜੀ ਜੌਬ ਨਹੀਂ ਹੈ। ਇੰਨੀ ਬੜੀ ਕੰਟਰੀ, ਜੌਬਲੈਸ ਤੇ ਉਹਨਾਂ ਦੇ ਬੰਦੇ ਰਹਿ ਨਹੀਂ ਸਕਦੇ। ਹਾਂ, ਆਪਣੇ 'ਚ ਸਕਿੱਲ ਨਾ ਹੋਏ ਤਾਂ ਨੈਚੁਰਲ ਹੈ, ਬੱਚਾ ਜੌਬਲੈਸ ਹੋ ਸਕਦਾ ਕਿ ਜੇ ਗਲਤ ਕੋਰਸ ਲੈ ਕੇ ਜਾਏਗਾ। ਹੁਣ ਜਿਹੜੇ ਆ ਇੱਕ ਹੋਰ ਮੁੱਦਾ ਬੜਾ ਗਰਮ ਹੋ ਰਿਹਾ ਕਿ ਉੱਥੇ ਪੋਸਟ ਸਟੱਡੀ ਵਰਕ ਪਰਮਿਟ ਨਹੀਂ ਮਿਲਣਾ। ਉਹ ਵੀ ਚੀਜ਼ਾਂ ਬੜੀ ਕਲੀਅਰ ਹੋ ਗਈਆਂ ਕਿ ਪੋਸਟ ਸਟੱਡੀ ਵਰਕ ਪਰਮਿਟ ਜਿਹੜਾ ਮਿਲਣਾ ਹੀ ਮਿਲਣਾ ਹੈ ਅੱਛੇ ਕੋਰਸਿਸ ਦੇ ਵਿੱਚ। ਸਟੈਮ ਵਾਲੇ ਕੋਰਸਿਸ ਤੇ ਤੁਸੀਂ ਹਮੇਸ਼ਾ ਜ਼ੋਰ ਦਿਓ। ਜਿਹੜੇ ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ, ਮੈਥਸ ਦੇ ਰਿਲੇਟਡ ਕੋਰਸਿਸ ਹੈ, ਉਹਦੇ ਵਿੱਚ ਹਮੇਸ਼ਾ ਮਿਲੇਗਾ। ਬਿਜ਼ਨਸ ਦੇ ਕੋਰਸਿਸ ਤੋਂ ਸੈਕਿੰਡ ਪ੍ਰਾਇਓਰਟੀ ਦਿੱਤੀ ਗਈ ਹੈ। ਹੋ ਸਕਦਾ ਆਉਣ ਵਾਲੇ ਟਾਈਮ 'ਚ, ਜਿੱਦਾਂ 3 ਸਾਲ ਦਾ ਦੇ ਰਿਹਾ 2 ਸਾਲ ਪੜ੍ਹ ਕੇ, ਹੋ ਸਕਦਾ ਕੁਝ ਕੋਰਸਿਸ ਨੂੰ ਉਹ 2 ਸਾਲ ਦਾ ਕਰ ਦੇਣ। ਲੇਕਿਨ ਜਿਹੜੇ ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ, ਮੈਥ ਹੈ, ਜਿੱਦਾਂ ਨਰਸਿੰਗ ਦੇ ਕੋਰਸ ਹੋ ਗਏ, ਵੈਲਡਿੰਗ ਦੇ ਹੋ ਗਏ, ਟੈਕਨੋਲੋਜੀ ਵਿੱਚ ਆ ਜਾਂਦੇ ਆ, ਜਾਂ ਟ੍ਰੇਡ ਕੋਰਸਿਸ ਹੋ ਗਏ, ਇਹਨਾਂ ਦੇ ਉਹ ਵਰਕ ਪਰਮਿਟ ਤੇ ਕੋਈ ਅਸਰ ਨਹੀਂ ਪਏਗਾ। ਇਹ ਬੜਾ ਕਲੀਅਰ ਹੈ। ਸੈਕਿੰਡ, ਜਿਹੜੇ ਸਪਾਊਸ ਦੇ ਨਾਲ ਜਾਣਾ ਚਾਹੁੰਦੇ ਮਾਸਟਰਸ, ਨਾ ਉਹ ਪੀਏਐਲ ਚਾਹੁੰਦੇ ਆ, ਨਾ ਉਹਨਾਂ ਦੇ ਕੋਈ ਵਰਕ ਪਰਮਿਟ ਤੇ ਅਸਰ ਪਏਗਾ। 1 ਸਾਲ ਦੀ ਵੀ ਮਾਸਟਰ ਹੈ, 1.5 ਸਾਲ ਦੀ ਵੀ ਮਾਸਟਰ ਹੈ, 2 ਸਾਲ ਦੀ ਵੀ ਮਾਸਟਰਸ ਹੈ, ਤੇ ਬੱਚੇ ਉਹਨਾਂ ਦੇ ਵਿੱਚ ਵੀ ਜਾ ਸਕਦੇ ਆ ਤੇ ਉਹਨਾਂ ਦੇ ਵਿੱਚ ਉਹ ਆਪਣੀ ਫੈਮਿਲੀ ਨੂੰ ਵੀ ਲੈ ਕੇ ਜਾ ਸਕਦੇ ਜਾਂ ਉਹਨਾਂ ਦਾ ਕੋਈ ਛੋਟਾ ਬੱਚਾ, ਉਹਨੂੰ ਵੀ ਲੈ ਕੇ ਜਾ ਸਕਦੇ ਆ। ਨਾ ਕੋਈ ਵਰਕ ਪਰਮਿਟ ਤੇ ਅਸਰ ਪਏਗਾ, ਨਾ ਕੋਈ ਪੀਏਐਲ ਚਾਹੀਦੀ ਉਹਨਾਂ ਦੇ ਵਾਸਤੇ। ਔਰ ਕੋਰਸ ਅੱਛਾ ਲਓ, ਤੁਹਾਨੂੰ ਜੌਬ ਮਿਲਣੀ ਹੀ ਮਿਲਣੀ।
ਬਿਲਕੁਲ ਠੀਕ ਹੈ ਜੀ। ਸੋ ਬਹੁਤ ਹੀ ਇੰਪੋਰਟੈਂਟ ਇਨਫੋਰਮੇਸ਼ਨ USA H1B visa ਦੇ ਉੱਪਰ ਵੀ ਵੀਨਾ ਮੈਮ ਨੇ ਸਾਡੇ ਨਾਲ ਸ਼ੇਅਰ ਕੀਤੀ ਹੈ ਔਰ ਸਟੂਡੈਂਟਸ ਕੈਨੇਡਾ ਦੀ ਫਾਈਲ ਲਾਉਣ ਲਈ 92162 34209 ਤੇ ਗੱਲ ਕਰ ਸਕਦੇ ਨੇ ਔਰ USA ਦੇ ਸਟੂਡੈਂਟਸ ਲਈ ਖੁਸ਼ਖਬਰੀ ਹੈ, ਉਹ ਵੀ ਕੈਨੇਡਾ 'ਚ ਹੁਣ ਜਾ ਸਕਦੇ ਨੇ। Thank you so much Veena ma'am, ਬੜੀ ਇੰਪੋਰਟੈਂਟ ਵੈਲਿਊਏਬਲ ਇਨਫੋਰਮੇਸ਼ਨ ਤੁਸੀਂ ਸਾਡੇ ਨਾਲ ਸਾਂਝੀ ਕੀਤੀ। Thank you so much.
Thank you sir, thanks.
Thank you.